ਨੀ ਜਿੰਦੇ ਆਪਣਾ ਆਪ ਪਛਾਣ, ਆਪਣਾ ਆਪ ਪਛਾਣ ਨੀ ਜਿੰਦੇ ਆਪਣਾ ਆਪ ਪਛਾਣ। ਹਰੀ ਬਿਨਾ ਕੋਈ ਸਾਖ ਨ ਤੇਰੀ, ਹਰੀ ਦੀ ਕਰ ਪਛਾਣ ਨੀ ਜਿੰਦੇ ਆਪਣਾ ਆਪ ਪਛਾਣ, ਆਪਣਾ ਆਪ ਪਛਾਣ ਨੀ ਜਿੰਦੇ ਆਪਣਾ ਆਪ ਪਛਾਣ। ਸੋਨੇ ਵਰਗੀ ਦੇਹ ਹੈ ਤੇਰੀ, ਸੋਨੇ ਵਰਗੀ ਦੇਹ ਹੈ ਤੇਰੀ, ਕਰ ਨਾ ਰਤਾ ਗੁਮਾਨ ਨੀ ਜਿੰਦੇ ਆਪਣਾ ਆਪ ਪਛਾਣ, ਆਪਣਾ ਆਪ ਪਛਾਣ ਨੀ ਜਿੰਦੇ ਆਪਣਾ ਆਪ ਪਛਾਣ। ਸਮੇਂ ਦੀ ਇਹਨੂੰ ਦੀਮਕ ਲੱਗਣੀ, ਸਮੇਂ ਦੀ ਇਹਨੂੰ ਦੀਮਕ ਲੱਗਣੀ, ਜਾਣਾ ਇਹਨੇ ਸ਼ਮਸ਼ਾਨ ਨੀ ਜਿੰਦੇ ਆਪਣਾ ਆਪ ਪਛਾਣ, ਆਪਣਾ ਆਪ ਪਛਾਣ ਨੀ ਜਿੰਦੇ ਆਪਣਾ ਆਪ ਪਛਾਣ। ਜੰਮਦਾ ਫੰਦਾ ਕੋਸ਼ਿਸ਼ ਕਰਦਾ, ਜੰਮਦਾ ਫੰਦਾ ਕੋਸ਼ਿਸ਼ ਕਰਦਾ, ਲਿਆਵੇ ਤੇਰੀ ਮਕਾਨ ਨੀ ਜਿੰਦੇ ਆਪਣਾ ਆਪ ਪਛਾਣ, ਆਪਣਾ ਆਪ ਪਛਾਣ ਨੀ ਜਿੰਦੇ ਆਪਣਾ ਆਪ ਪਛਾਣ। ਨਾਮ ਧਿਆ ਲੈ ਗੁਰੂ ਨੂੰ ਪਾ ਲੈ, ਨਾਮ ਧਿਆ ਲੈ ਗੁਰੂ ਨੂੰ ਪਾ ਲੈ, ਮਰਨਾ ਹੋਊ ਆਸਾਨ ਨੀ ਜਿੰਦੇ ਆਪਣਾ ਆਪ ਪਛਾਣ, ਆਪਣਾ ਆਪ ਪਛਾਣ ਨੀ ਜਿੰਦੇ ਆਪਣਾ ਆਪ ਪਛਾਣ। ਇਕੱਠੀ ਕਰ ਕਰ ਕੋਠੀ ਭਰ ਲਈ, ਇਕੱਠੀ ਕਰ ਕਰ ਕੋਠੀ ਭਰ ਲਈ, ਲੰਬੀ ਲਈ ਤੂੰ ਤਾਣ ਨੀ ਜਿੰਦੇ ਆਪਣਾ ਆਪ ਪਛਾਣ, ਆਪਣਾ ਆਪ ਪਛਾਣ ਨੀ ਜਿੰਦੇ ਆਪਣਾ ਆਪ ਪਛਾਣ। ਕੁਝ ਵੀ ਤੇਰੇ ਸਾਥ ਨਹੀਂ ਜਾਣਾ, ਕੁਝ ਵੀ ਤੇਰੇ ਸਾਥ ਨਹੀਂ ਜਾਣਾ, ਤੂੰ ਨਾ ਤੇਰੀ ਜਾਨ ਨੀ ਜਿੰਦੇ ਆਪਣਾ ਆਪ ਪਛਾਣ, ਆਪਣਾ ਆਪ ਪਛਾਣ ਨੀ ਜਿੰਦੇ ਆਪਣਾ ਆਪ ਪਛਾਣ। ਪੁੰਨ ਨਾ ਕੀਤਾ ਦਾਨ ਨਾ ਕੀਤਾ, ਪੁੰਨ ਨਾ ਕੀਤਾ ਦਾਨ ਨਾ ਕੀਤਾ, ਕੀਤਾ ਬਸ ਗੁਮਾਨ ਨੀ ਜਿੰਦੇ ਆਪਣਾ ਆਪ ਪਛਾਣ, ਆਪਣਾ ਆਪ ਪਛਾਣ ਨੀ ਜਿੰਦੇ ਆਪਣਾ ਆਪ ਪਛਾਣ। ਇੱਕ ਦਿਨ ਮੌਤ ਨੇ ਟੂਣਾ ਕਰਨਾ, ਇੱਕ ਦਿਨ ਮੌਤ ਨੇ ਟੂਣਾ ਕਰਨਾ, ਛੱਡਣਾ ਪੈਣਾ ਜਹਾਨ ਨੀ ਜਿੰਦੇ ਆਪਣਾ ਆਪ ਪਛਾਣ, ਆਪਣਾ ਆਪ ਪਛਾਣ ਨੀ ਜਿੰਦੇ ਆਪਣਾ ਆਪ ਪਛਾਣ। ਫੁੱਲਾਂ ਵਰਗੀ ਸੇਜ ਹੈ ਮਿਲਦੀ, ਫੁੱਲਾਂ ਵਰਗੀ ਸੇਜ ਹੈ ਮਿਲਦੀ, ਰਾਜਿਆਂ ਵਾਂਗ ਸਮਾਨ ਨੀ ਜਿੰਦੇ ਆਪਣਾ ਆਪ ਪਛਾਣ, ਆਪਣਾ ਆਪ ਪਛਾਣ ਨੀ ਜਿੰਦੇ, ਆਪਣਾ ਆਪ ਪਛਾਣ। ਨਾਮ ਦੀ ਜਿਹੜੇ ਕਰਨ ਕਮਾਈ, ਨਾਮ ਦੀ ਜਿਹੜੇ ਕਰਨ ਕਮਾਈ, ਕਰਦਾ ਜੱਗ ਬਖਾਨ ਨੀ ਜਿੰਦੇ, ਆਪਣਾ ਆਪ ਪਛਾਣ। ਆਪਣਾ ਆਪ ਪਛਾਣ ਨੀ ਜਿੰਦੇ, ਆਪਣਾ ਆਪ ਪਛਾਣ। ਆਪਣਾ ਆਪ ਪਛਾਣ ਨੀ ਜਿੰਦੇ, ਆਪਣਾ ਆਪ ਪਛਾਣ। ਹਰੀ ਬਿਨਾ ਕੋਈ ਸਾਖ ਨਾ ਤੇਰੀ, ਹਰੀ ਬਿਨਾ ਕੋਈ ਸਾਖ ਨਾ ਤੇਰੀ, ਹਰੀ ਦੀ ਕਰ ਪਛਾਣ ਨੀ ਜਿੰਦੇ, ਆਪਣਾ ਆਪ ਪਛਾਣ। ਆਪਣਾ ਆਪ ਪਛਾਣ ਨੀ ਜਿੰਦੇ, ਆਪਣਾ ਆਪ ਪਛਾਣ।